Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਆਲਓਵਰ ਸੂਟ ਦੀ ਕਟਿੰਗ ਵਿਦ patiala salwar। ਆਪਾਂ ਇਸ ਸੂਟ ਦੇ ਨਾਲ patiala salwar ਬਣਾਣੀ ਹੈਗੀ। ਇਹ ਗਰਮੀਆਂ ਦੇ ਲਈ ਜਿਸ ਤਰ੍ਹਾਂ ਕਾਟਨ ਦੇ ਪ੍ਰਿੰਟਡ ਸੂਟ ਆਉਂਦੇ ਆ, ਅੱਜ ਮੈਂ ਇਹਦੀ ਕਟਿੰਗ ਦੱਸਾਂਗੀ ਤੁਹਾਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ, ਅੱਜ ਦੀ ਜਿਹੜੀ ਮੇਜ਼ਰਮੈਂਟ ਹੈਗੀ ਹੈ ਉਹ ਹੈਗੀ ਹੈ ਸ਼ਰਟ ਦੀ ਲੈਂਥ 38 ਇੰਚ, ਤੀਰਾ 6 ਇੰਚ, ਬਸਟ ਸਾਈਜ਼ ਹੈਗਾ ਆ 21.5, ਕਮਰ ਹੈਗੀ ਆ 19.5 ਤੇ ਹਿੱਪ ਹੈਗੀ ਆ 23.5। ਸਾਈਡ ਸੀਮ ਜਿਹੜੀ ਆਪਾਂ ਤਿਆਰ ਕਰਨੀ ਹੁੰਦੀ ਹੈਗੀ ਆ ਉਹ 14 ਇੰਚ ਤਿਆਰ ਕਰਨੀ ਹੈ। ਸਲੀਵਸ ਹੈਗੀ ਆ 5 ਇੰਚ, 7 ਇੰਚ ਮੋਹਰੀ ਤੇ ਗਲੇ ਆਪਾਂ ਜਿਹੜੇ ਤਿਆਰ ਕਰਨੇ ਆ 6.5 ਇੰਚ ਫਰੰਟ ਹੈ ਤੇ 8 ਇੰਚ ਬੈਕ ਹੈ। ਡੀਪ ਨੈਕ ਹੈ ਇਹਦਾ ਬੈਕ ਜਿਹੜਾ ਹੈਗਾ ਆ। ਤੇ ਕੱਪ ਪਲੇਟਸ ਜਿਹੜੀ ਆਪਾਂ ਪਾਣੀ ਹੈ ਉਹ ਆਪਾਂ 11 ਇੰਚ ਤੇ ਰੈਡੀ ਕਰਨੀ ਹੈ, ਠੀਕ ਹੈ। ਤੇ ਜਿਹੜੀ salwar ਹੈਗੀ ਆ ਉਹ 37 ਇੰਚਸ ਰੈਡੀ ਹੈ ਤੇ 6.5 ਇੰਚ ਉਹਦੀ ਮੋਹਰੀ ਹੈ। ਬੈਲਟ ਜਿਹੜੀ ਹੈਗੀ ਆ ਉਹ 25.5 ਇੰਚ ਰੈਡੀ ਕਰਨੀ ਹੈ। ਇਸ ਮੇਜ਼ਰਮੈਂਟ ਦੇ ਅਕੋਰਡਿੰਗ ਆਪਾਂ ਜਿਹੜੀ ਅੱਜ ਦੀ ਕਟਿੰਗ ਹੈ ਇਹ ਕਰਨੀ ਹੈ। ਹੁਣ ਇਸੇ ਮੇਜ਼ਰਮੈਂਟ ਦੇ ਅਕੋਰਡਿੰਗ ਆਪਾਂ ਜਿਹੜਾ ਸੂਟ ਹੈਗਾ ਉਹਨੂੰ ਵਿਛਾਵਾਂਗੇ। ਇਹ ਜਿਹੜਾ ਆਲਓਵਰ ਸੂਟ ਹੈਗਾ ਆ, ਇਹਦਾ ਜਿਹੜਾ ਇੱਕ ਸਾਈਡ ਤੇ ਇਸ ਤਰ੍ਹਾਂ ਪ੍ਰਿੰਟ ਜਿਹਾ ਕੰਨੀ ਦਿੱਤੀ ਹੁੰਦੀ ਹੈਗੀ ਹੈ। ਕਈ ਸੂਟਸ ਦੇ ਵਿੱਚ ਇਹ ਬਹੁਤ ਚੌੜੀ ਚੌੜੀ ਦਿੱਤੀ ਹੁੰਦੀ ਹੈ। ਜਿਹਦੇ ਤੇ ਚੌੜੀ ਚੌੜੀ ਹੈ, ਆਪਾਂ ਥੋੜੀ ਕੰਨੀ ਵਿੱਚੋਂ ਪਾੜ ਦੇਣੀ ਹੁੰਦੀ ਹੈ ਕਿਉਂਕਿ ਫਿਰ ਇਹ ਸੂਟ ਦੇ ਵਿੱਚ ਆਂਦੀ ਹੋਈ ਵਧੀਆ ਨਹੀਂ ਲੱਗਦੀ ਹੈਗੀ। ਹੁਣ ਇਹਦੇ ਵਿੱਚ ਬਹੁਤ ਜ਼ਿਆਦਾ ਚੌੜੀ ਨਹੀਂ ਹੈ, 1 ਇੰਚ ਦੇ ਕਰੀਬ ਇਹ ਸਾਈਡ ਪੱਟੀ ਹੈਗੀ ਹੈ। ਇਹਨੂੰ ਮੈਂ ਹੁਣ ਕੱਢਣਾ ਨਹੀਂ ਹੈਗਾ। ਸਾਈਡ ਤੇ ਮੈਂ ਇੱਧਰਲੀ ਸਾਈਡ ਤੋਂ ਮੈਂ ਸੂਟ ਦਾ ਜਿਹੜਾ ਪੱਲਾ ਹੈਗਾ ਆ ਉਹ ਫੋਲਡ ਕਰ ਦੇਣਾ ਆ ਕਿਉਂਕਿ ਇਹ ਫਿਰ ਫੋਲਡਿੰਗ ਦੇ ਵਿੱਚ ਆ ਜੂਗੀ, ਠੀਕ ਹੈ। ਤੇ ਹੁਣ ਮੈਂ ਆਪਣੇ ਮੇਜ਼ਰਮੈਂਟ ਦੇ ਅਕੋਰਡਿੰਗ ਸੂਟ ਨੂੰ ਫੋਲਡ ਕਰਨਾ ਆ। ਦੇਖੋ, ਜਿਹੜੀ ਇਹਦੀ ਵਿਡਥ ਆਪਾਂ ਫੋਲਡ ਕਰਨੀ ਹੈਗੀ ਹੈ, ਘੇਰਾ ਹੈਗਾ ਸਾਡਾ 23.5 ਇੰਚ, 23.5 ਇੰਚ ਦਾ ਆਪਾਂ ਹਾਫ ਕਰਨਾ ਆ। ਹਿੱਪ ਔਰ ਬਸਟ ਸਾਈਜ਼ ਦੇ ਵਿੱਚੋਂ ਜਿਹੜੀ ਚੀਜ਼ ਜ਼ਿਆਦਾ ਹੁੰਦੀ ਹੈ, ਕਿਉਂਕਿ ਕਈਆਂ ਦੀ ਬਸਟ ਸਾਈਜ਼ ਹੈਵੀ ਹੁੰਦੀ ਹੈ ਤੇ ਕਈਆਂ ਦੀ ਹਿੱਪ ਜ਼ਿਆਦਾ ਹੈਵੀ ਹੁੰਦੀ ਹੈ, ਠੀਕ ਹੈ। ਆਪਾਂ ਜਿਹੜੀ ਚੀਜ਼ ਜ਼ਿਆਦਾ ਹੈ ਉਹਦੇ ਅਕੋਰਡਿੰਗ ਇਹ ਜਿਹੜਾ ਫੋਲਡ ਹੈਗਾ ਹੈ ਵਿਡਥ ਵਾਈਜ਼ ਕਰਨਾ ਹੁੰਦਾ ਹੈ। ਹੁਣ ਇਹਦੀ ਜਿਹੜੀ ਹਿੱਪ ਹੈ ਉਹ 23.5 ਹੈ, 23.5 ਦਾ ਹਾਫ ਹੋ ਗਿਆ 11.75 ਇੰਚ। 11.75 ਦੇ ਵਿੱਚ ਆਪਾਂ 2 ਇੰਚ ਹੋਰ ਐਡ ਕਰਨੇ ਆ ਮਾਰਜਨ, 3.75। ਮੈਂ ਹੁਣ 3.75 ਤੋਂ ਵੀ ਥੋੜਾ ਜਿਹਾ ਜ਼ਿਆਦਾ ਹੀ ਲੈਣ ਲੱਗੀ ਆ, ਕੰਨੀ ਕੱਢ ਦੇਣੀ ਹੈ ਆਪਾਂ। 14-14 ਇੰਚ ਮੈਂ ਇਹਨੂੰ ਫੋਲਡ ਕਰਨਾ ਹੈ। ਕੰਨੀ ਕਾਟਨ ਦੇ ਕੱਪੜਿਆਂ ਦੀ ਕਈ ਵਾਰੀ ਧੋਣ ਤੋਂ ਬਾਅਦ ਸ਼ਰਿੰਕ ਹੋ ਜਾਂਦੀ ਹੈ, ਇਸ ਲਈ ਜਿਹੜੀ ਕੰਨੀ ਹੁੰਦੀ ਹੈ ਉਹ ਕੱਢ ਦੇਣੀ ਚਾਹੀਦੀ ਹੈ।
ਇਹ ਮੈਂ 14-14 ਇੰਚ ਫੋਲਡ ਕੀਤਾ ਹੋਇਆ ਆ। ਹੁਣ ਮੈਂ ਇਹਦੀ ਲੈਣੀ ਹੈਗੀ ਆ ਲੈਂਥ। ਲੈਂਥ 38 ਇੰਚ ਆਪਾਂ ਤਿਆਰ ਕਰਨੀ ਹੈ। 38 ਇੰਚ ਦੇ ਵਿੱਚ 3 ਇੰਚ ਆਪਾਂ ਐਕਸਟਰਾ ਫੋਲਡਿੰਗ ਦੇ ਤੇ ਮੋਢੇ ਦੀ ਸਿਲਾਈ ਲਈ ਐਡ ਕਰਨਾ ਹੁੰਦਾ ਆ। 3 ਇੰਚ ਹੋਰ ਪਾਣੇ ਹੈਗੇ ਆ ਤੇ ਮਤਲਬ ਹੁਣ 41 ਇੰਚ ਦੀ ਆਪਾਂ ਟੋਟਲ ਜਿਹੜੀ ਹੈਗੀ ਆ ਕਟਿੰਗ ਕਰਨੀ ਆ ਲੈਂਥ ਦੀ। ਇਹ ਹੋ ਗਈ ਲੈਂਥ ਦੀ ਮਾਰਕਿੰਗ ਤੇ ਵਿਡਥ ਦੀ ਆਪਾਂ ਚੌੜਾਈ ਫੋਲਡ ਕੀਤੀ ਹੋਈ ਹੈ। ਹੁਣ ਮੈਂ ਇਹ ਜਿਹੜਾ ਇੱਕ ਪੱਲਾ ਲਾ ਲੈਣਾ ਹੈ ਐਸੀ ਤਰ੍ਹਾਂ। ਮੇਜ਼ਰਮੈਂਟ ਆਪਾਂ ਬਾਅਦ ਵਿੱਚ ਕਰਾਂਗੇ ਉੱਪਰ। ਇਸੇ ਤਰ੍ਹਾਂ ਇਸ ਤੋਂ ਅਗਲਾ ਕੱਪੜਾ ਫੋਲਡ ਕਰਕੇ ਆਪਾਂ ਸੇਮ ਪੱਲਾ ਸੇਮ ਵਿਡਥ ਤੇ ਲੈਂਥ ਦੇ ਹਿਸਾਬ ਨਾਲ ਕੱਢ ਲੈਣਾ ਆ। ਦੋਨੋਂ ਪੱਲੇ ਜਿਹੜੇ ਹੈਗੇ ਆ ਮੈਂ ਕੱਢ ਲਏ ਆ ਸੇਮ, ਤੇ ਹੁਣ ਬਾਕੀ ਕੱਪੜੇ ਨੂੰ ਥੋੜੀ ਦੇਰ ਲਈ ਸਾਈਡ ਤੇ ਕਰ ਦੇਣਾ ਆ। ਤੇ ਹੁਣ ਆਪਾਂ ਸ਼ਰਟ ਦੀ ਜਿਹੜੀ ਹੈਗੀ ਆ ਉਹ ਮਾਰਕਿੰਗ ਕਰਨੀ ਹੈ। ਇਸ ਸੂਟ ਦੇ ਪ੍ਰਿੰਟ ਦਾ ਜ਼ਿਆਦਾ ਉਹਦਾ ਫਰਕ ਨਹੀਂ ਹੈਗਾ, ਬਟ ਫਿਰ ਵੀ ਕੋਈ ਕੋਈ ਫੁੱਲ ਹੈਗਾ ਜਿਹਦੀ ਡੰਡੀ ਇੱਕ ਸਾਈਡ ਨੂੰ ਹੀ ਜਾਂਦੀ ਹੈ। ਜਿਹੜੀ ਮੈਂ ਗਲਿਆਂ ਦੀ ਮਾਰਕਿੰਗ ਕਰਨੀ ਹੈ ਉਹ ਇੱਧਰਲੀ ਸਾਈਡ ਕਰਨੀ ਹੈ, ਇਸੇ ਕਰਕੇ ਮੈਂ ਇਹਨੂੰ ਘੁਮਾ ਕੇ ਰੱਖਣ ਲੱਗੀ ਹਾਂ ਕਿਉਂਕਿ ਮੇਰਾ ਹੱਥ ਇੱਧਰ ਨੂੰ ਸਿੱਧਾ, ਮੈਨੂੰ ਇੱਧਰ ਨੂੰ ਮਾਰਕਿੰਗ ਕਰਨੀ ਸੌਖੀ ਲੱਗਦੀ ਹੈ। ਦੇਖੋ, ਹੁਣ ਸਭ ਤੋਂ ਪਹਿਲਾਂ ਮੈਂ ਇਹਦੇ ਤੀਰੇ ਦੀ ਮਾਰਕਿੰਗ ਕਰਨੀ ਹੈ। ਇਹ ਜਿਹੜਾ ਨਾਪ ਹੈਗਾ ਹੈ ਮੇਰੇ ਕੋਲ ਨਾਪ ਲਿਆ ਹੋਇਆ ਨਾਪ ਹੈ, ਪੁਰਾਣੇ ਕਸਟਮਰ ਦਾ ਹੀ ਹੈ, ਬੋਡੀ ਮੇਜ਼ਰਮੈਂਟ ਨਹੀਂ ਹੈਗੀ ਇੱਥੇ, ਸ਼ਰਟ ਦਾ ਹੀ ਨਾਪ ਹੈਗਾ ਆ। ਹੁਣ ਇਹਦੀ ਜਿਹੜੀ ਤੀਰੇ ਦੀ ਮਾਰਕਿੰਗ ਹੈ ਇਹ 6 ਇੰਚ ਹੈ ਤੇ ਮੋਢਾ ਇਹਦਾ ਜਿਹੜਾ ਮੈਂ ਰੱਖਣਾ ਹੈਗਾ ਉਹ 7 ਇੰਚ ਰੱਖਣਾ ਆ। ਕਮਰ ਦੀ ਸਿਲਾਈ ਜਿਹੜੀ ਲਗਾਣੀ ਹੈਗੀ ਆ ਉਹ ਮੈਂ 14.25 ਇੰਚ ਤੇ ਲਗਾਉਣ ਲੱਗੀ ਆ, ਕਿਉਂਕਿ ਵੈਸੇ ਇਹ ਹੈਲਦੀ ਨਾਪ ਹੈ ਬਟ ਇਹਨਾਂ ਦੀ ਹਾਈਟ ਜਿਹੜੀ ਹੈ ਉਹ ਬਹੁਤ ਘੱਟ ਹੈ। ਸਾਈਡ ਸੀਨ 14 ਤਿਆਰ ਕਰਨੀ ਹੈ, ਮੈਂ 1 ਇੰਚ ਐਕਸਟਰਾ ਰੱਖਣਾ ਹੈ ਕਿਉਂਕਿ ਇਹਦੇ ਵਿੱਚ ਕੱਪ ਪਲੇਟਸ ਹੈਗੀ ਹੈ। 6 ਇੰਚ ਇੱਥੋਂ ਲਿਆ ਆ, 6 ਇੰਚ ਹੀ ਮੈਂ ਇੱਥੋਂ ਲੈਣਾ ਆ ਨੀਚਿਓਂ, ਤੇ ਇਹਨੂੰ ਆਪਾਂ ਮਿਲਾ ਦੇਣਾ। ਬਸਟ ਸਾਈਜ਼ ਹੈਗਾ ਆ 21.5 ਇੰਚ, 21.5 ਦਾ ਹਾਫ ਕਰ ਲੈਣਾ 10.75, ਤੇ ਇੱਥੋਂ ਆਪਾਂ 2.5-3 ਇੰਚ ਨੀਚੇ ਇੱਕ ਮਾਰਕ ਹੋਰ ਕਰਨਾ ਜਿਹਦੇ ਤੇ ਸੇਮ ਮਾਰਕਿੰਗ ਕਰਨੀ ਹੈ। ਕਮਰ ਹੈਗੀ ਹੈ 19.5 ਇੰਚ, 19.5 ਦੇ ਵਿੱਚ 1 ਇੰਚ ਪਲੱਸ ਕਰ ਦੇਣਾ, ਮਤਲਬ 20.5 ਇੰਚ, 20.5 ਇੰਚ ਦਾ ਹਾਫ ਕਰਕੇ ਆਪਾਂ ਇੱਥੇ ਮਾਰਕ ਕਰ ਦੇਣਾ।
10.25 ਤੇ ਮੈਂ ਮਾਰਕਿੰਗ ਕਰਤੀ। ਇਹ 1 ਇੰਚ ਇਸ ਕਰਕੇ ਵਧਾਇਆ ਕਿਉਂਕਿ ਮੈਂ ਪਲੇਟਸ ਪਾਣੀ ਹੈ, ਉਹਨਾਂ ਨੇ ਦਬਾ ਲੈਣਾ ਹੈਗਾ ਆ। ਹਿੱਪ ਹੈਗੀ ਆ 23.5, 23.5 ਦਾ ਹਾਫ ਹੋ ਗਿਆ 11.75 ਇੰਚ ਤੇ 2 ਇੰਚ ਆਪਾਂ ਐਕਸਟਰਾ ਮਾਰਜਨ 14। ਮਾਰਜਨ ਜਿਹੜਾ ਐਕਸਟਰਾ ਹੈਗਾ ਉਹ 1.5 ਇੰਚ ਵੀ ਕਾਫੀ ਹੁੰਦਾ ਹੈ, ਬਟ ਮੈਂ ਹੁਣ ਇਹਦੇ ਤੇ ਲੈਸ ਲਗਾਣੀ ਹੈ, ਸਾਈਡਾਂ ਤੇ ਪਾਈਪਿੰਗ ਲਗਾਣੀ ਹੈ, ਤਾਂ ਫਿਰ ਮੈਨੂੰ 2 ਇੰਚ ਮਾਰਜਨ ਚਾਹੀਦਾ ਆ। ਸਾਰੇ ਨਿਸ਼ਾਨਾਂ ਨੂੰ ਆਪਸ 'ਚ ਮਿਲਾ ਲੈਣਾ ਹੈ। ਹੁਣ ਆਰਮ ਹੋਲ ਦਾ ਨਿਸ਼ਾਨ ਲਗਾਉਣਾ ਹੈਗਾ ਆ। ਦੋਨਾਂ ਦਾ ਆਪਾਂ ਸੈਂਟਰ ਤੋਂ ਇਸ ਤਰ੍ਹਾਂ ਤਿਰਛੀ ਲਾਈਨ ਖਿੱਚ ਦੇਣੀ ਹੈ। ਬੈਕ ਨੈਕ ਜਿਹੜਾ ਹੈਗਾ ਆ ਉਹ ਬਹੁਤ ਡੀਪ ਹੈ, ਇਸ ਕਰਕੇ ਜਿਹੜਾ ਮੈਂ ਹੁਣ ਬੈਕ ਦੀ ਕਾਟ ਪਾਣੀ ਹੈਗੀ ਆ ਉਹ ਮੈਂ 1.75 ਇੰਚ ਤੇ ਪਾਣੀ ਹੈ ਤੇ ਜਿਹੜੀ ਫਰੰਟ ਦੀ ਪਾਣੀ ਹੈਗੀ ਆ ਉਹ ਪੌਣੇ ਤੇ ਹੀ ਪਾਣੀ ਹੈ। ਇਸ ਕਾਟ ਨੂੰ ਤੁਸੀਂ ਹੱਥ ਦੇ ਨਾਲ ਵੀ ਇਸ ਤਰ੍ਹਾਂ ਕਰ ਸਕਦੇ ਹੋ, ਠੀਕ ਹੈ। ਤੇ ਫਿਰ ਜਿਹੜਾ ਇਹ ਵਾਲਾ ਸਕੇਲ ਆਂਦਾ ਹੈ, ਇਹਨੂੰ ਵੀ ਰੱਖ ਕੇ ਤੁਸੀਂ ਇਹਦੇ ਨਾਲ ਵੀ ਇਹ ਕਾਟ ਇਸ ਤਰ੍ਹਾਂ ਪਾ ਸਕਦੇ ਹੋ। ਦੇਖੋ, ਇਹ ਪੂਰਾ ਐਨ ਪ੍ਰੋਪਰ ਕਾਟ ਤੇ ਬੈਠ ਰਿਹਾ ਹੈ ਜਿਹੜੀ ਮੈਂ ਪਾਈ ਹੋਈ ਹੈ। ਇਹ ਬੈਕ ਦੀ ਕਾਟ ਤੇ ਇਹ ਫਰੰਟ ਦੀ ਕਾਟ, ਠੀਕ ਹੈ। ਤੇ ਹੁਣ ਦੇਖੋ, ਇਹ ਹੋ ਗਈ ਮੋਢੇ ਦੀ ਕਾਟ, ਮਾਰਕਿੰਗ ਹੋ ਚੁੱਕੀ ਹੈ। ਹੁਣ ਕਰਦੇ ਹਾਂ ਆਪਾਂ ਕਟਿੰਗ। ਹੁਣ ਆਪਾਂ ਇੱਕ ਪੱਲਾ ਚੱਕ ਕੇ ਨੀਚੇ ਵਾਲਾ ਪੱਲਾ ਇਕੱਠਾ ਕਰ ਦੇਣਾ ਹੈ ਤੇ ਫਰੰਟ ਦੀ ਕਾਟ ਵੀ ਪਾ ਦੇਣੀ ਹੈ। ਹੁਣ ਮੈਂ ਇਹਦੀ ਮੋਢੇ ਦੀ ਤਿਰਛੀ ਕਾਟ ਨਹੀਂ ਪਾਣੀ ਹੈਗੀ ਕਿਉਂਕਿ ਨੈਕ ਜਿਹੜਾ ਬੈਕ ਨੈਕ ਹੈ ਬਹੁਤ ਡੀਪ ਹੈ। ਡੀਪ ਨੈਕ ਦੇ ਵਿੱਚ ਜਿਹੜੀ ਤਿਰਛੀ ਕਾਟ ਹੈ ਉਹ ਨਹੀਂ ਪਾਣੀ ਹੈਗੀ ਆਪਾਂ, ਉਹ ਆਪਾਂ ਸਿਰਫ ਛੋਟੇ ਜਿਹੜੇ ਗਲੇ ਹੈਗੇ ਬੈਕ ਦੇ ਉਹਨਾਂ ਤੇ ਹੀ ਪਾਣੀ ਹੈ। ਇਹਦੇ ਵਿੱਚ ਮੈਂ ਤੁਹਾਨੂੰ ਪਲੇਟਸ ਦੀ ਮਾਰਕਿੰਗ ਵੀ ਨਹੀਂ ਦੱਸਣੀ ਹੈਗੀ, ਉਹਨਾਂ ਦਾ ਲਿੰਕ, ਪਲੇਟਸ ਦੀ ਮਾਰਕਿੰਗ ਕਿਵੇਂ ਕਰਨੀ ਹੈ ਉਹ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦੂੰਗੀ ਜਾਂ ਫਿਰ ਐਂਡ ਸਕਰੀਨ ਤੇ ਲਗਾ ਦੂੰਗੀ ਵੀਡੀਓਜ਼, ਤੁਸੀਂ ਉੱਥੋਂ ਦੇਖ ਸਕਦੇ ਹੋ। ਤੇ ਹੁਣ ਮੈਂ ਅੱਗੇ ਕਰਦੀ ਹਾਂ ਕਟਿੰਗ। ਦੋਨੋਂ ਪੱਲੇ ਕੱਟ ਹੋ ਗਏ ਆ। ਹੁਣ ਮੈਂ ਕੱਟਣੀਆਂ ਹੈਗੀਆਂ ਸਲੀਵਸ। ਸਲੀਵਸ ਮੈਂ ਇੱਥੋਂ ਨਹੀਂ ਕੱਟਣੀਆਂ, ਫਿਰ ਮੈਨੂੰ ਇਹ ਕੱਪੜਾ ਲਾਹਣਾ ਪੈਣਾ। ਮੈਂ ਹੁਣ ਸੂਟ ਦੇ ਜਿਹੜਾ ਕੱਪੜਾ ਹੈਗਾ ਇਹਦੇ ਬਿਲਕੁਲ ਐਂਡ ਦੇ ਵਿੱਚੋਂ, ਕੱਪੜਾ ਬਹੁਤ ਜ਼ਿਆਦਾ ਹੈ, ਐਂਡ ਦੇ ਵਿੱਚੋਂ ਮੈਂ ਜਿਹੜੀ ਸਲੀਵਸ ਹੈਗੀ ਆ ਉਹ ਕੱਟ ਕਰ ਦੇਣੀਆਂ ਹੈਗੀਆਂ।
ਵਿਡਥ ਵਾਈਜ਼ ਮੈਂ ਇੱਕ ਵਾਰ ਫੋਲਡ ਕਰ ਲਿਆ ਤੇ ਦੂਸਰੀ ਵਾਰ ਫੋਲਡ ਕਰ ਲਿਆ। ਇਸ ਤਰ੍ਹਾਂ ਜਿੰਨੀ ਵੀ ਆਪਾਂ ਲੈਂਥ ਰੱਖਣੀ ਹੈ ਆਪਣੀ ਸਲੀਵਸ ਦੀ, ਉਹਦੇ ਹਿਸਾਬ ਦੇ ਨਾਲ ਮਾਰਜਨ 2 ਇੰਚ ਦਾ ਲੈ ਕੇ ਕੱਟ ਕਰ ਦੇਣਾ ਹੈ। ਇਸ ਤਰ੍ਹਾਂ ਤੈਅ ਲਗਾ ਕੇ ਜਿਹੜਾ ਵੀ ਵਾਧਾ ਘਾਟਾ ਹੋਣਾ ਪਹਿਲਾਂ ਉਹਨੂੰ ਕੱਟ ਦੇਣਾ ਹੈਗਾ। ਤੇ ਹੁਣ ਜਿਹੜੀ ਮੈਂ ਸਲੀਵਸ ਤਿਆਰ ਕਰਨੀ ਹੈ 5 ਇੰਚ ਕਰਨੀ ਹੈ, 2 ਇੰਚ ਐਕਸਟਰਾ ਮਾਰਜਨ, 7 ਇੰਚ ਦੀ ਟੋਟਲ ਕਟਿੰਗ ਕਰਨੀ ਹੈ। 7 ਇੰਚ ਦਾ ਮੈਂ ਮੋਢਾ ਰੱਖਿਆ ਸੀ, 7 ਇੰਚ ਦਾ ਹੀ ਇੱਥੇ ਮਾਰਕ ਕਰਨਾ ਹੈ। 3 3.25 ਇੰਚ ਆਪਾਂ ਇੱਧਰ ਨੂੰ ਲੈਣੇ ਹੈਗੇ ਆ। ਤੇ ਇਹ ਹੋ ਗਈ ਕਾਟ। ਕਾਟ ਦੀ ਮੈਂ ਵੀਡੀਓ ਪਹਿਲਾਂ ਵੀ ਤੁਹਾਨੂੰ ਦੱਸੀ ਹੋਈ ਹੈ ਸਲੀਵਸ ਦੀ ਪਾਣੀ। ਤੁਸੀਂ ਇੱਥੋਂ ਵੀ 2-2.5 ਇੰਚ ਲੈ ਕੇ ਮਾਰਕ ਕਰ ਲੈਣਾ ਆ ਤੇ ਇੱਥੋਂ ਸਿੱਧਾ ਇਹਨੂੰ ਮਿਲਾ ਦੇਣਾ ਹੈਗਾ। ਸੈਂਟਰ ਵਿੱਚੋਂ ਹਾਫ ਇੰਚ ਪਿੱਛੇ ਲੈ ਕੇ ਰਾਉਂਡ ਕਰ ਦੇਣਾ ਹੈ। ਹਾਫ ਦਾ ਹਾਫ ਕਰਕੇ ਅੱਧਾ ਇੰਚ ਇੱਧਰਲੀ ਸਾਈਡ ਨੂੰ ਮਾਰਕ ਕਰਕੇ ਇੱਥੋਂ ਚੱਕ ਕੇ ਲਾਈਨ ਇੱਧਰ ਨੂੰ ਇੱਕ ਆਪਾਂ ਲੀਫ ਦੀ, ਪੱਤੇ ਦੀ ਸ਼ੇਪ ਡਰਾ ਕਰ ਦੇਣੀ ਹੈ ਇਸ ਤਰ੍ਹਾਂ। ਇਹ ਹੋ ਗਈ ਸਾਡੀ ਸਲੀਵਸ ਦੀ ਜਿਹੜੀ ਸ਼ੇਪ ਹੈ ਉਹ ਹੋ ਗਈ। ਤੇ ਮੋਹਰੀ ਜਿੰਨੀ ਰੱਖਣੀ ਹੈ ਉਹਦੇ ਹਿਸਾਬ ਦੇ ਨਾਲ 1.5-2 ਇੰਚ ਮਾਰਜਨ ਲੈ ਕੇ ਫਰੰਟ ਤੇ ਆਪਾਂ ਮਾਰਕਿੰਗ ਕਰ ਦੇਣੀ ਹੈਗੀ। ਤੇ ਫਰੈਂਡਸ ਦੇਖੋ, ਮੈਨੂੰ ਇੱਕ ਕਮੈਂਟ ਆਇਆ ਸੀਗਾ ਕਿ ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਜਿਹੜੀ ਉਹ ਹੈਗੀ ਫਿਟਿੰਗ ਵਧੀਆ ਨਹੀਂ ਆਉਂਦੀ। ਤੁਹਾਡੇ ਅਟੈਚ ਕਰਨ ਦੇ ਵਿੱਚ ਜਾਂ ਫਿਰ ਕੁਝ ਕਟਿੰਗ ਦੇ ਵਿੱਚ ਗਲਤੀ ਹੋਵੇਗੀ, ਬਟ ਮੈਂ ਤੁਹਾਡੇ ਸਾਹਮਣੇ ਜਿੰਨੇ ਵੀ ਕਟਿੰਗ ਕੀਤੀ ਹੋਈ ਹੈ ਸਾਰੇ ਕਸਟਮਰਸ ਦੇ ਸੂਟ ਹੈਗੇ ਆ। ਤੇ ਮੈਂ ਤੁਹਾਨੂੰ ਵੈਸੇ ਰਫ ਕੱਪੜੇ ਤੇ ਕਟਿੰਗ ਨਹੀਂ ਕਦੀ ਦੱਸਦੀ ਹੈਗੀ, ਐਸੀ ਤਰ੍ਹਾਂ ਕਟਿੰਗ ਕਰੀਦੀ ਹੈ। ਅਗਰ ਵਧੀਆ ਤਰੀਕੇ ਨਾਲ ਹੋਈ ਹੋਵੇ ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦੱਸਿਆ ਹੋਇਆ ਹੈ, ਤਾਂ ਤੁਹਾਡੀ ਜਿਹੜੀ ਕਟਿੰਗ ਹੈ ਉਹ ਜ਼ਰੂਰ ਸੈੱਟ ਹੀ ਆਵੇਗੀ। ਇਸ ਤਰ੍ਹਾਂ ਅਗਰ ਦੋ ਪੱਲੇ ਕੱਟ ਕੇ ਕੱਟਣ 'ਚ ਤੁਹਾਨੂੰ ਦਿੱਕਤ ਆਉਂਦੀ ਹੈ ਕਿ ਤਿੰਨ ਨਾ ਕੱਟ ਹੋ ਜਾਣ, ਤਾਂ ਇਹਨੂੰ ਇਸ ਤਰ੍ਹਾਂ ਖੋਲ ਲੈਣਾ ਤੇ ਫਿਰ ਆਪਾਂ ਦੋ ਪੱਲੇ ਕੱਟ ਕਰ ਦੇਣੇ, ਕਿਉਂਕਿ ਕਈ ਵਾਰ ਕੀ ਹੁੰਦਾ ਦੋ ਦੀ ਬਜਾਏ ਤਿੰਨ ਕੱਟ ਚੱਕ ਹੋ ਜਾਂਦੇ, ਫਿਰ ਬੈਕ ਤੇ ਵੀ ਇਹ ਕਾਟ ਪੈ ਜਾਂਦੀ ਹੈ। ਇਸ ਤਰ੍ਹਾਂ ਇਹ ਹੋ ਗਈ ਬਾਹਾਂ ਦੀ ਕਟਿੰਗ। ਹੁਣ ਆਪਾਂ ਦੀ ਰਹਿ ਗਈ salwar. Salwar ਦੀ ਕਰਦੇ ਹਾਂ ਕਟਿੰਗ। ਸ਼ਰਟ ਦੇ ਦੋਨੋਂ ਪੱਲੇ ਕੱਢ ਕੇ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਸੀ, ਜੇ ਤੁਹਾਡੀ ਮੇਜ਼ਰਮੈਂਟ ਦੇ ਅਕੋਰਡਿੰਗ ਜਿਹੜਾ ਇਹ ਕੱਪੜਾ ਹੈਗਾ ਆ ਤੁਹਾਡੇ ਪੱਲੇ ਬਣਦੇ ਆ, ਇਹਦੇ ਵਿੱਚੋਂ ਮਿਨੀਮਮ ਇਹ ਕੱਪੜਾ 11-12 ਇੰਚ ਰਹਿਣਾ ਚਾਹੀਦਾ, ਤਾਂ ਹੀ ਤੁਹਾਡੇ ਜਿਹੜੇ ਪੱਲੇ ਹੈਗੇ salwar ਦੇ ਬਣ ਸਕਦੇ ਆ। ਮੇਰੇ ਨਾਪ ਦੇ ਅਕੋਰਡਿੰਗ ਜਿਹੜਾ ਇਹ ਕੱਪੜਾ ਹੈ ਕਾਫੀ ਬਚ ਰਿਹਾ ਹੈ। ਮੇਰੇ ਪੱਲੇ ਜਿਹੜੇ salwar ਦੇ ਉਹ ਇੱਥੋਂ ਨਿਕਲ ਆਣੇ ਆ ਤੇ ਮੈਂ ਇੱਥੋਂ ਹੀ ਕੱਢਾਂਗੀ।
Salwar ਮੇਰੀ ਹੈਗੀ ਆ 37 ਇੰਚਸ। 37 ਦੇ ਵਿੱਚੋਂ ਆਪਾਂ 4.5 ਇੰਚ ਲੈਸ ਕਰ ਦੇਣੇ ਆ, ਜਿੰਨਾ ਆਊਗਾ ਉਹਦੇ ਵਿੱਚ 1 ਇੰਚ ਮਾਰਜਨ ਦਾ ਪਲੱਸ ਕਰ ਦੇਣਾ ਹੈਗਾ ਆ, ਉਹਦੇ ਹਿਸਾਬ ਨਾਲ ਆਪਾਂ ਕਟਿੰਗ ਕਰਨੀ ਹੈ। ਫਰੈਂਡਸ, ਮੇਰੀ 37 ਇੰਚ salwar ਤਿਆਰ ਹੈ। 4.5 ਇੰਚ ਦੀ ਮੈਂ ਬੈਲਟ ਪਾਣੀ ਹੈ, ਮਤਲਬ ਕਿ 4.5 ਇੰਚ ਜਿਹੜੇ 37 ਚੋਂ ਲੈਸ ਕਰ ਦੇਣੇ ਆ, ਪਿੱਛੇ ਰਹਿ ਗਏ 32.5 ਇੰਚ। 32.5 ਇੰਚ 1 ਇੰਚ ਮਾਰਜਨ ਦਾ ਪਲੱਸ ਕਰ ਦੇਣਾ ਹੈਗਾ ਆ, ਹੋ ਗਏ 33.5। 33.5 ਦੀ ਕਟਿੰਗ ਕਰਨੀ ਹੈ। ਮੈਂ 33.5 ਇੰਚ ਫੋਲਡ ਕਰ ਲਏ ਆ ਪੱਲੇ ਇਸ ਤਰ੍ਹਾਂ। ਤੇ ਹੁਣ ਵਿਡਥ ਆਪਾਂ ਜਿੰਨੀ ਰੱਖਣੀ ਹੈ, 6.5 ਇੰਚ ਮੋਰੀ ਹੈ, ਮਿਨੀਮਮ ਸਾਨੂੰ 6.5 ਇੰਚ ਜਾਂ 6 ਇੰਚ ਜਿਹੜੇ ਪੱਲੇ ਹੈਗੇ ਆ ਉਹ ਪਾਣੇ ਪੈਣੇ ਆ। ਇੱਥੇ ਮੈਂ 6 ਇੰਚ ਦੇ ਪੱਲੇ ਜਿਹੜੇ ਹੈਗੇ ਉਹ ਕੱਟਣ ਲੱਗੀ ਆ, ਮਤਲਬ ਟੋਟਲ 12 ਇੰਚ ਦੇ ਪੱਲੇ ਕੱਟਣ ਲੱਗੀ ਆ ਵਿਡਥ ਦੇ ਹਿਸਾਬ ਨਾਲ। ਹੁਣ ਮੈਂ ਕਰ ਦੇਣਾ ਇਹਨੂੰ ਕੱਟ। ਇਹ ਵਾਲਾ ਜਿਹੜਾ ਕੱਪੜਾ ਹੈ ਸਾਡੀਆਂ ਮੋਹਰੀਆਂ ਬਣਾਉਣ ਦੇ ਕੰਮ ਆ ਜਾਊਗਾ। ਤੇ ਇਹ ਹੋ ਗਏ salwar ਦੇ ਪੱਲੇ। ਹੁਣ ਮੈਂ ਜਿੱਦਾਂ suit ਦਾ ਪੱਲਾ ਚੇਂਜ ਕੀਤਾ ਸੀਗਾ ਫਲਾਰ ਦੇ ਹਿਸਾਬ ਦੇ ਨਾਲ, ਮੈਂ ਉਹਦਾ ਇੱਕ ਪੱਲਾ ਉਲਟਾ ਦੇਣਾ ਤਾਂ ਕਿ ਜਿਹੜੇ ਸਾਰੇ ਫਲਾਰ ਹੈਗੇ ਇੱਕ ਹੀ ਸਾਈਡ ਨੂੰ ਆਣ। ਇਹਨਾਂ ਵਿੱਚ ਇੱਕ ਫਲਾਰ ਦੀਆਂ ਡੰਡੀਆਂ ਹੈ ਜੋ ਕਿ ਇੱਕ ਹੀ ਸਾਈਡ ਨੂੰ ਹੈ, ਬਾਕੀ ਸਾਰੇ ਠੀਕ ਹੀ ਹੈ। ਇਸ ਤਰ੍ਹਾਂ ਜਿਹੜੀ ਆਪਾਂ ਢਾਲ ਦੇਣੀ ਹੈ ਉਹ ਮੈਂ ਜਦੋਂ ਕੁੰਦੇ ਕੱਟ ਹੋ ਜਾਣੇ ਉਹ ਤੋਂ ਬਾਅਦ ਦੇਣੀ ਹੈ, ਤੇ ਉਹ ਵੀ ਤੁਹਾਨੂੰ ਦੱਸੂੰਗੀ। ਪਟਿਆਲਾ salwar ਦੇ ਵਿੱਚ ਜਿਹੜੀ ਢਾਲ ਹੈ ਉਹ ਜ਼ਰੂਰੀ ਹੀ ਹੈ ਦੇਣੀ। ਪੱਲੇ ਕੱਟਣ ਤੋਂ ਬਾਅਦ ਜਿਹੜਾ ਇਹ ਉੱਪਰ ਥੋੜਾ ਜਿਹਾ ਕੱਪੜਾ ਕਈ ਵਾਰੀ ਬਚ ਜਾਂਦਾ, ਕਈ ਵਾਰੀ ਨਹੀਂ ਬਚਦਾ। ਜੇ ਤੁਹਾਡਾ ਇਹ ਕੱਪੜਾ ਬਚ ਰਿਹਾ ਹੈ ਤਾਂ ਇੱਥੋਂ ਹੀ ਤੁਸੀਂ ਆਪਣੀ ਬੈਲਟ ਕੱਢ ਸਕਦੇ ਹੋ, ਬਟ ਬੈਲਟ ਕੱਢਣ ਤੋਂ ਪਹਿਲਾਂ ਤੁਸੀਂ ਦੇਖ ਲੈਣਾ ਹੈ ਕਿ ਜਿਹੜਾ ਅੱਗੇ ਤੁਹਾਡਾ ਫੋਲਡ ਕਰਕੇ ਕੁੰਦੇ ਨਿਕਲਦੇ ਆ salwar ਦੇ, ਫਿਰ ਹੀ ਤੁਸੀਂ ਇੱਥੋਂ ਬੈਲਟ ਕੱਢਣੀ ਹੈ। ਤੇ ਹੁਣ ਮੇਰੀ ਤਾਂ ਜਿਹੜਾ ਕੱਪੜਾ ਹੈਗਾ 5.5 ਮੀਟਰ ਦੇ ਕਰੀਬ ਸੀ, ਇਹ 'ਚੋਂ ਆਰਾਮ ਨਾਲ ਬਣ ਜਾਵੇਗਾ। ਮੈਂ ਹੁਣ ਜਿਹੜੀ ਬੈਲਟ ਹੈ ਇੱਥੋਂ ਹੀ ਕੱਢ ਦੇਣੀ ਹੈ। 7 ਇੰਚ ਫੋਲਡ ਕਰਨਾ ਆ। 25.5 ਇੰਚ ਬੈਲਟ ਤਿਆਰ ਕਰਨੀ ਹੈ, 1 ਇੰਚ ਮਾਰਜਨ ਦਾ, 26.5 ਇੰਚ ਦੀ ਆਪਾਂ ਕਟਿੰਗ ਕਰਨੀ ਹੈ।
ਇਹ ਹੋ ਗਈ ਬੈਲਟ, ਪੱਲੇ ਵੀ ਕੱਟ ਹੋ ਗਏ, ਬੈਲਟ ਵੀ ਕੱਟ ਹੋ ਗਈ ਤੇ ਹੁਣ ਰਹਿ ਗਏ salwar ਦੇ ਕੁੰਦੇ। ਕੁੰਦੇ ਕੱਟਣੇ ਆਪਾਂ। ਹੁਣ ਜਿਹੜਾ ਕੱਪੜਾ ਐਕਸਟਰਾ ਬਚਿਆ ਹੈ ਉਹਨੂੰ ਫੁੱਲ ਫੋਲਡ ਕਰ ਲੈਣਾ ਹੈ। ਤੇ ਇੱਕ ਗੱਲ ਹੋਰ, ਜਿਹੜਾ ਇਹ ਹੁਣ ਇਹ ਆਪਾਂ salwar ਕੱਟਣੀ ਹੈ, salwar ਦੇ ਵਿੱਚ ਜਿਹੜੇ ਇਹ ਕੰਨੀ ਹੈਗੀ ਹੈ ਇਹ ਮੈਨੂੰ ਲਾਣੀ ਪੈਣੀ ਹੈ, ਕਿਉਂਕਿ salwar ਦੇ ਵਿੱਚ ਜਿਹੜੀ ਕੰਨੀ ਹੈ ਇਹ ਬਹੁਤ ਚੌੜੀ ਹੈ, ਸੀਣਾ ਦੇ ਵਿੱਚ ਇੰਨਾ ਇੰਨਾ ਕੱਪੜਾ ਨਹੀਂ ਦਿੰਦੇ। ਮੈਂ ਹੁਣ ਇਹਨੂੰ ਸਿਰਫ ਸਿਲਾਈ 'ਚ ਆਉਣ ਜੋਗਾ ਮਾਰਜਨ ਛੱਡ ਕੇ ਬਾਕੀ ਕੰਨੀ ਜਿਹੜੀ ਹੈ ਲਾ ਦੇਣੀ ਹੈ। ਤੇ ਹੁਣ ਮੈਂ ਇਹਨੂੰ ਫੋਲਡ ਕਰਨਾ ਹੈ। ਸਾਰਾ ਕੱਪੜਾ ਮੈਂ ਲੈਂਥ ਵਾਈਜ਼ ਫੋਲਡ ਕਰ ਲਿਆ ਹੈ, ਟੋਟਲੀ ਫੋਲਡ। ਹੁਣ ਮੈਂ ਇੱਕ ਵਾਰ ਲੈਂਥ ਵਾਈਜ਼ ਫੋਲਡ ਕੀਤਾ ਹੈ ਸਾਰਾ, ਤੇ ਹੁਣ ਮੈਂ ਇੱਕ ਵਾਰ ਇਹਨੂੰ ਵਿਡਥ ਵਾਈਜ਼ ਫੋਲਡ ਕਰਨ ਲੱਗੀ ਹਾਂ, ਡਬਲ ਕੱਪੜੇ ਨੂੰ ਹੀ ਇਸ ਤਰ੍ਹਾਂ। ਕੰਨੀ ਵਾਲੀ ਜਿਹੜੀ ਸਾਈਡ ਹੈ ਉਹ ਮੈਂ ਆਪਣੇ ਵੱਲ ਕਰ ਲੈਣੀ ਹੈ, ਓਪਨ ਸਾਈਡ। ਵਾਧਾ ਘਾਟਾ ਜਿਹੜਾ ਵੀ ਹੈਗਾ ਉਹਨੂੰ ਕੱਢ ਦੇਣਾ ਹੈ। ਹੁਣ ਦੇਖੋ, ਸਾਰੇ ਕੱਪੜੇ ਨੂੰ ਪਹਿਲਾਂ ਮੈਂ ਲੈਂਥ ਵਾਈਜ਼ ਪੂਰਾ ਫੋਲਡ ਕੀਤਾ ਤੇ ਦੂਜੀ ਵਾਰ ਵਿਡਥ ਵਾਈਜ਼ ਫੋਲਡ ਕੀਤਾ ਸੀ, ਠੀਕ ਹੈ। ਤੇ ਓਪਨ ਸਾਈਡ ਜਿਹੜੀ ਹੈਗੀ ਹੈ ਉਹ ਮੇਰੇ ਵੱਲ ਹੈ। ਤੇ ਹੁਣ ਮੈਂ ਕਰਨੀ ਆ ਮੇਜ਼ਰਮੈਂਟ। ਇਸ ਤਰ੍ਹਾਂ ਜਿਹੜਾ ਹੈਗਾ ਆ, ਅਗਰ ਤੁਸੀਂ salwar ਕੱਟੋਗੇ ਤਾਂ ਅਗਰ ਤੁਹਾਡੇ ਕੋਲ ਘੱਟ ਸਪੇਸ ਵੀ ਹੈਗੀ ਹੈ ਕਟਿੰਗ ਦੇ ਲਈ, ਤੁਸੀਂ ਉਹਦੇ ਵਿੱਚ ਵੀ ਆਰਾਮ ਨਾਲ ਇਸ ਤਰ੍ਹਾਂ salwar ਕੱਟ ਸਕਦੇ ਹੋ। ਮੈਂ ਟੇਬਲ ਤੇ ਕਟਿੰਗ ਕਰਦੀ ਹਾਂ, ਮੈਂ ਜ਼ਿਆਦਾਤਰ ਸਲਵਾਰਾਂ ਜਿਹੜੀਆਂ ਉਹ ਐਸੀ ਤਰ੍ਹਾਂ ਕੱਟਦੀ ਹਾਂ। ਹੁਣ ਦੇਖੋ, ਇੱਧਰ ਮੇਰੇ ਵੱਲ ਜਿਹੜੀ ਹੈ ਓਪਨ ਸਾਈਡ ਹੈ ਤੇ ਇੱਧਰਲੀ ਸਾਈਡ ਵੀ ਓਪਨ ਹੈਗੀ ਹੈ, ਉਧਰੋਂ ਬੰਦ ਸਾਈਡ ਹੈ, ਠੀਕ ਹੈ। ਓਪਨ ਸਾਈਡ ਤੋਂ ਆਪਾਂ ਜਿਹੜੀ ਮੇਜ਼ਰਮੈਂਟ ਹੈ ਉਹ ਸ਼ੁਰੂ ਕਰਨੀ ਹੈਗੀ ਹੈ। ਲੈਂਥ ਆਪਾਂ 33.5 ਇੰਚ ਲਈ ਸੀਗੀ, 33.5 ਇੰਚ ਤੇ ਮਾਰਕ ਕਰ ਦੇਣਾ ਆ ਲੈਂਥ ਦਾ। ਉਹ ਤੋਂ ਬਾਅਦ ਰੱਖਣਾ ਹੈਗਾ ਆਸਣ। ਆਸਣ 11 ਇੰਚ ਆਪਾਂ ਰੱਖਣਾ ਹੈਗਾ ਕਟਿੰਗ 'ਚ। ਮੈਂ ਹਾਫ ਇੰਚ ਐਕਸਟਰਾ ਲੈਣ ਲੱਗੀ ਹਾਂ ਤਾਂ ਕਿ ਆਸਣ ਦੀ ਕਾਟ ਪਾ ਸਕਾਂ ਬਾਅਦ ਵਿੱਚ। 11.5 ਇੰਚ ਦੀ ਮੈਂ ਆਸਣ ਦੀ ਕਟਿੰਗ ਕਰਨੀ ਹੈ। ਟੋਟਲ ਹੋ ਗਿਆ ਇਹ 45 ਇੰਚ। 45 ਇੰਚ ਹੀ ਹੁਣ ਮੈਂ ਉਧਰ ਜਿਹੜੀ ਬੰਦ ਸਾਈਡ ਹੈ 45 ਇੰਚ ਦਾ ਹੀ ਉੱਥੇ ਨਿਸ਼ਾਨ ਲਗਾਉਣਾ ਹੈ।
ਇੱਕ 45 ਇੰਚ ਦਾ ਨਿਸ਼ਾਨ ਲਗਾਇਆ ਤੇ ਇੱਕ 45 ਇੰਚ ਦਾ ਹਾਫ ਕਰਕੇ ਉੱਥੇ ਨਿਸ਼ਾਨ ਲਗਾਉਣਾ ਹੈਗਾ। 45 ਦਾ ਹਾਫ ਹੋ ਗਿਆ 22.5 ਇੰਚ। ਤੇ ਹੁਣ ਦੇਖੋ, ਜਿਹੜੀ ਇਧਰੋਂ ਮੈਂ salwar ਦੀ ਲੈਂਥ ਲਈ ਸੀ 33.5 ਇੰਚ, ਇੱਥੇ ਆਪਾਂ ਰੱਖਣੀ ਹੈਗੀ ਹੈ salwar ਦੀ ਮੋਰੀ। ਮੋਰੀ ਆਪਾਂ ਆਪਣੀ ਮੋਰੀ ਦੇ ਅਕੋਰਡਿੰਗ ਲੈਣੀ ਹੈਗੀ ਹੈ, ਜਿਸ ਵੀ ਹਿਸਾਬ ਨਾਲ ਰੱਖਣੀ ਹੈ। ਹੁਣ ਮੈਂ ਇੱਥੇ 2 ਇੰਚ ਦੀ ਮੋਰੀ ਲੈਣੀ ਹੈਗੀ ਹੈ, 2 ਇੰਚ ਤੇ ਮਾਰਕ ਕਰ ਲਿਆ। ਹੁਣ ਇਸ ਮਾਰਕ ਨੂੰ ਆਪਾਂ ਜਿਹੜਾ ਇਹ 45 ਇੰਚ ਦਾ ਸੈਂਟਰ ਕੀਤਾ ਹੈ ਬੰਦ ਸਾਈਡ ਤੇ, ਇਹਦੇ ਨਾਲ ਮਿਲਾ ਦੇਣਾ ਹੈ ਇਸ ਤਰ੍ਹਾਂ। ਤੇ ਜਿਹੜੇ ਆਹ ਲੈਂਥ ਦੇ ਪੂਰੇ ਪੂਰੇ ਮਾਰਕ ਹੈਗੇ, ਇਹਨਾਂ ਨੂੰ ਵੀ ਮਿਲਾ ਲੈਣਾ ਆ। ਹੁਣ ਮੈਂ ਪਹਿਲਾਂ ਇਹ ਜਿਹੜਾ ਮਾਰਕ ਹੈਗਾ ਇਹਦੇ ਤੇ ਕੱਟ ਕਰ ਦੇਣਾ ਆ। ਇਹ ਹੋ ਗਿਆ ਐਕਸਟਰਾ ਕੱਪੜਾ ਜੋ ਕਿ ਗਲੇ ਵਗੈਰਾ ਬਣਾਉਣ ਦੇ ਕੰਮ ਆਵੇਗਾ। ਤੇ ਹੁਣ ਦੇਖੋ, ਮੇਨ ਚੀਜ਼ ਜੋ ਸਮਝਣ ਵਾਲੀ ਹੈ ਇਸ ਤਰ੍ਹਾਂ ਕਟਿੰਗ ਕਰਨ ਦੇ ਵਿੱਚ ਉਹ ਇਹ ਹੈ ਕਿ ਹੁਣ ਇਹ ਮਾਰਕਿੰਗ ਮੈਂ ਇਸ ਤਰ੍ਹਾਂ ਕੀਤੀ ਹੈ, ਤਾਂ ਫਿਰ ਹੁਣ ਮੈਂ ਸਿਰਫ ਦੋ ਪੱਲੇ ਚੱਕਣੇ ਆ ਉੱਪਰ ਵਾਲੇ, ਨੀਚੇ ਵਾਲੇ ਦੋ ਨੀਚੇ ਹੀ ਰਹਿਣ ਦੇਣੇ ਆ। ਦੋ ਪੱਲੇ ਚੱਕ ਕੇ ਉਹਨਾਂ ਦੀ ਕਟਿੰਗ ਕਰਨੀ ਹੈ। ਇਹ ਦੋ ਪੱਲੇ ਚੱਕ ਕੇ ਦੋ ਪੱਲਿਆਂ ਦੀ ਕਟਿੰਗ ਕਰਤੀ। ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਕੱਠੇ ਕਰਕੇ ਖੋਲ ਦੇਣਾ ਪਰਲੀ ਸਾਈਡ ਨੂੰ, ਤੇ ਇਹਨਾਂ ਨੂੰ ਵੀ ਆਪਾਂ ਐਸੀ ਤਰ੍ਹਾਂ ਇਕੱਠੇ ਕਰਕੇ ਪਰਲੀ ਸਾਈਡ ਨੂੰ ਖੋਲ ਦੇਣਾ। ਠੀਕ ਹੈ। ਹੁਣ ਦੇਖੋ, ਆਪਾਂ ਪਹਿਲਾਂ ਲੈਂਥ ਇਧਰਲੀ ਸਾਈਡ ਤੋਂ ਮੇਜ਼ਰ ਕੀਤੀ ਸੀਗੀ, ਹੁਣ ਆਪਾਂ ਲੈਂਥ ਜਿਹੜੀ ਹੈ ਉਹ ਇਧਰਲੀ ਸਾਈਡ ਤੋਂ ਮੇਜ਼ਰ ਕਰਨੀ ਹੈਗੀ ਹੈ 33.5 ਇੰਚ। ਇੱਥੇ ਆਪਾਂ 2 ਇੰਚ ਦੀ ਮੋਰੀ ਰੱਖਣੀ ਹੈ। ਤੇ ਹੁਣ ਇਹਨੂੰ ਆਪਾਂ ਜਿੱਥੇ ਤੱਕ ਆਪਾਂ ਕੱਟ ਲਗਾਇਆ ਹੈ ਦੂਜੀ ਸਾਈਡ ਤੋਂ, ਉਹਦੇ ਨਾਲ ਮਿਲਾ ਦੇਣਾ ਹੈ ਸੈਂਟਰ ਤੱਕ, ਜਿਹੜਾ ਆਪਾਂ 45 ਇੰਚ ਦਾ ਹਾਫ ਕੀਤਾ ਸੀ। ਤੇ ਹੁਣ ਇਹਨੂੰ ਕੱਟ ਕਰ ਦੇਣਾ। ਹੁਣ ਦੇਖੋ, ਹੁਣ ਦੋਨਾਂ ਦੇ ਜਿਹੜੇ ਕੁੰਦੇ ਹੈਗੇ, ਦੋ ਇਹ ਦੋ ਇਹ, ਇਹ ਕੱਟ ਹੋ ਗਏ ਆ patiala salwar ਦੇ। ਦੇਖੋ, ਇਹ ਇੰਨਾ ਚੌੜਾ ਟੇਬਲ ਤੇ ਵਿਛਣਾ ਨਹੀਂ ਸੀ, ਇਸ ਕਰਕੇ ਇਸ ਤਰ੍ਹਾਂ ਫੋਲਡ ਕਰਕੇ ਕੱਟਿਆ। ਹੁਣ ਦੋਨਾਂ ਆਸਣਾਂ ਨੂੰ ਬਰਾਬਰ ਬਰਾਬਰ ਰੱਖ ਕੇ ਮੈਂ 11 ਇੰਚ ਆਸਣ ਰੱਖਣਾ ਹੈ, 11 ਇੰਚ ਤੇ ਨਿਸ਼ਾਨ ਲਗਾ ਕੇ ਬਾਕੀ ਨੂੰ ਇਸ ਤਰ੍ਹਾਂ ਤਿਰਛਾ ਕਰ ਦੇਣਾ ਆ।
ਇਹ ਹੋ ਗਈ salwar ਦੇ ਕੁੰਦਿਆਂ ਦੀ ਕਟਿੰਗ। ਹੁਣ ਇਹ ਕੁੰਦਿਆਂ ਦੀ ਕਟਿੰਗ ਤੋਂ ਬਾਅਦ ਜਿਹੜੀ ਮੇਨ ਚੀਜ਼ ਜ਼ਰੂਰੀ ਹੈਗੀ patiala salwar ਦੇ ਵਿੱਚ, ਦੇਖੋ ਇਹਦਾ ਗੇੜ ਵਗੈਰਾ ਵੱਧ ਹੋਣ ਦੇ ਕਾਰਨ ਇਹ salwar ਜ਼ਿਆਦਾ ਕਰਕੇ ਪਹੁੰਚਿਆਂ ਪਰ ਨੂੰ ਡਿੱਗਦੀ ਰਹਿੰਦੀ ਹੈ। ਪਹੁੰਚਿਆਂ ਤੇ ਨਾ ਡਿੱਗੇ ਇਸ ਲਈ ਇਸ salwar ਦੇ ਵਿੱਚ ਢਾਲ ਦੇਣੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਸਿੰਪਲ salwar ਦੇ ਨਾਲੋਂ। ਹੁਣ ਦੇਖੋ ਮੈਂ ਹੁਣ ਇਹਦੇ 'ਚ ਢਾਲ ਕਿਸ ਤਰ੍ਹਾਂ ਪਾਣੀ ਹੈ। ਇਸ ਤਰ੍ਹਾਂ ਇਹ ਰੱਖ ਲੈਣੇ ਹੈਗੇ ਕੁੰਦੇ ਤੇ ਇਹਦੇ ਨਾਲ ਇਹ ਜਿਹੜੇ ਪੱਲੇ ਕੱਟੇ ਹੋਏ ਆ ਉਹ ਰੱਖ ਲੈਣੇ ਆ। ਇਸ ਤਰ੍ਹਾਂ ਤੁਹਾਨੂੰ ਜਿੰਨੀ ਕੁ ਵੀ salwar 'ਚ ਦਿੱਕਤ ਆਂਦੀ ਹੈ ਕਿ ਉਹ ਮੋਹਰੀਆਂ ਤੇ ਡਿੱਗਦੀ ਹੈ, ਕਈਆਂ ਦੇ ਜਿਨ੍ਹਾਂ ਦੇ ਪੇਟ ਹੈਵੀ ਹੁੰਦੇ ਹੈਗੇ ਆ ਉਹਨਾਂ ਨੂੰ ਜ਼ਿਆਦਾ ਦਿੱਕਤ ਆਂਦੀ ਹੈਗੀ ਹੈ ਕਿਉਂਕਿ salwar ਨੀਚੇ ਨੂੰ ਜਾਂਦੀ ਰਹਿੰਦੀ। ਨਾਰਮਲ ਸਾਈਜ਼ਸ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਹੁੰਦੀ ਹੈਗੀ। ਤੇ ਫਿਰ ਉਸ ਹਿਸਾਬ ਦੇ ਨਾਲ ਤੁਸੀਂ ਇੱਥੇ 1.5 ਇੰਚ ਦੀ, 2 ਇੰਚ ਦੀ, 2.5 ਇੰਚ ਤੱਕ ਵੀ ਤੁਸੀਂ ਇਹ ਕਾਟ ਜਿਹੜੀ ਦੇ ਸਕਦੇ ਹੋ। ਮੈਂ ਇੱਥੇ 1.5 ਇੰਚ ਤੱਕ ਦੇਣ ਲੱਗੀ ਹਾਂ। ਇਹ ਕਰਕੇ ਤੇ ਫਿਰ ਆਪਾਂ ਜਿਹੜਾ ਕੁੰਦੇ ਹੁੰਦੇ ਉਹਨਾਂ ਦੇ ਉੱਪਰ ਆਪਾਂ 10-12 ਇੰਚ ਤੱਕ ਇਹਨੂੰ ਲੈ ਕੇ ਜਾਣਾ ਹੁੰਦਾ ਹੈ ਪਿੱਛੇ ਤੱਕ। ਸ਼ੇਪ ਫੱਟੀ ਇਸ ਤਰ੍ਹਾਂ ਰੱਖ ਕੇ ਤੁਸੀਂ ਇਹ ਢਾਲ ਦੇ ਦੇਣੀ ਹੈ ਤੇ ਇਹਨੂੰ ਕੱਟ ਕਰ ਦੇਣਾ। ਇਹਦੇ ਨਾਲ ਹੀ ਜਿਹੜੀ ਮੇਰੀ ਕਟਿੰਗ ਹੈ ਉਹ ਕੰਪਲੀਟ ਹੋ ਚੁੱਕੀ ਹੈ। ਮੈਨੂੰ ਉਮੀਦ ਹੈ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੈ ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।